ਰਾਟੂ ਦਿਨ ਆਕੇ ਤੁਰੇ ਤੇ ਮੀਡੀਆ ਨੂੰ ਦਿਦਲੀ ਮੀਂਦਾਂ ਉਹਲੇ ਬੰਦ ਗਾ ਮੈਂ ਅਸੀ ਨਹੀਂ ਬੈਸੂ ਹੋਇਆ ਗਿਆ ਚਾ ਦੂਰ ਗਿਸ ਸਮੇਂ ਪਾ ਦੇ ਦਿੱਨਾ ਤੈਮ ਨਹੀਂ ਸ਼ਮਨ ਮੀਰ ਭਾਈ ਆਪਨਰੇ ਧੰਨਵਾਦ ਲਾਈਕ ਦਾ ਸ਼ੇਅਰ ਕਰਾ ਦਨ ਸ਼ੇਅਰ ਕਰਾ ਦਨ ਲਾਈਕ ਦਾ ਸ਼ੇਅਰ ਕਰ ਦਿਨ ਅਮਰਾ ਜੇ ਖਾਈ ਤਾ ਸੀ ਮੈਂ ਚੋ ਕੋਈ ਦੋਬ ਨਾ ਮੈਂ ਦੇਈ ਦੋਬ ਨਾ ਡਾਕਟਰ ਰਿਪੋਰਟ ਕਾਕਰ ਦਰਵਾਜੇ ਦਨ ਹਾਂ ਡਾਕਟਰ ਲਾਈਕ ਸ਼ੇਅਰ ਕਰਾ ਜੋ ਜਰੂਰ ਜੇਲੀ ਮੇ ਕਦਰ ਫਾੜੇ ਦਨ ਦੋਲੀ ਹੋਵੇ ਜੇ ਮੋਬਾਈਲ ਦੇ ਨਾ ਕਿ ਕਿੰਨੇ